ਜਿਹੜੇ ਪਿੰਡ ਦੇ ਨੌਜਵਾਨਾਂ ਦਾ ਦਿਨ ਗਰਾਊਂਡ ਦੇ ਵਿੱਚੋਂ ਸਟਾਰਟ ਹੁੰਦਾ ਹੋਵੇ, ਉਸ ਪਿੰਡ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਅਤੇ ਉਜਲੇ ਭਵਿੱਖ ਦੀ ਨਿਸ਼ਾਨੀ ਹੁੰਦੀ ਹੈ। ਸਾਡੇ ਪਿੰਡ ਦੇ ਸੂਝਵਾਨ ਔਰਗਨਾਈਜ਼ਰਾਂ ਵੱਲੋਂ ਪਿੰਡ ਵਿੱਚ ਇੱਕ ਫੁੱਟਬਾਲ ਦਾ ਕੈਂਪ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਫੁੱਟਬਾਲ ਦੀ ਟ੍ਰੇਨਿੰਗ ਦੇ ਨਾਲ ਨਾਲ ਫਿਟਨੈਸ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਅਤੇ ਬੱਚੇ ਸਵੇਰੇ ਉੱਠ ਕੇ ਗਰਾਊਂਡ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਇਸ ਕੈਂਪ ਦਾ ਆਨੰਦ ਮਾਣ ਰਹੇ ਹੁੰਦੇ ਹਨ ਅਤੇ ਦਰਸ਼ਕ ਵੀ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਨੂੰ ਦੇਖ ਕੇ ਬਹੁਤ ਪ੍ਰਸੰਨ ਹੁੰਦੇ ਹਨ। ਇਹ ਸੂਝਵਾਨ ਔਰਗਨਾਈਜ਼ਰ ਇਕੱਲਾ ਕੈਂਪਾਂ ਦਾ ਔਰਗਨਾਈਜ਼ ਨਹੀਂ ਕਰਦੇ, ਇਹ ਇਹ ਔਰਗਨਾਈਜੇਸ਼ਨ ਸਾਡੇ ਪਿੰਡ ਦੇ ਗਰਾਊਂਡ ਦੀ ਦੇਖ ਰੇਖ ਦੇ ਵਿੱਚ ਵੀ ਪੂਰਾ ਯੋਗਦਾਨ ਪਾ ਰਹੀ ਹੈ, ਕਿਉਂਕਿ ਗਰਾਊਂਡ ਦੀ ਖੂਬਸੂਰਤੀ ਅਤੇ ਫੈਸਿਲਿਟੀ ਹੀ ਬੱਚਿਆਂ ਨੂੰ ਆਪਣੇ ਵੱਲ ਖਿੱਚਣ ਦਾ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੀ ਹੁੰਦੀ ਹੈ। ਸਾਡੇ ਇਹਨਾਂ ਔਰਗਨਾਈਜ਼ਰਾਂ ਨੂੰ ਸਾਡੇ ਹਰ ਇੱਕ ਪਿੰਡ ਦੇ ਸੱਜਣ ਵੱਲੋਂ ਦਿਲੋਂ ਸਲੂਟ ਬਣਦਾ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਦੇ ਨਾਲ ਬੱਚਿਆਂ ਦਾ ਜਿਹੜਾ ਭਵਿੱਖ ਹੈ, ਉਹ ਬਹੁਤ ਉਜਾਲਾ ਬਣਦਾ ਹੈ ਅਤੇ ਇੱਕ ਨਵੀਂ ਦਿਸ਼ਾ ਦਿੱਤੀ ਜਾਣ ਦੇ ਵਿੱਚ ਯੋਗਦਾਨ ਪਾਉਂਦਾ ਹੈ। ਸਾਨੂੰ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ ਅਤੇ ਨਾਲ ਹੀ ਯੋਗਦਾਨ ਪਾਉਣਾ ਚਾਹੀਦਾ ਹੈ।